ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲਜਿੰਦਰ ਕਿਚਨ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਬਣਾਉਣ ਲੱਗੇ ਆ ਨਮਕਪਾਰੇ ਬਹੁਤ ਹੀ ਆਸਾਨ ਤਰੀਕੇ ਦੇ ਨਾਲ। ਜਿਹੜੇ ਆਪਾਂ ਬਾਜ਼ਾਰ ਚੋਂ ਲਿਆ ਕੇ ਖਾਂਦੇ ਨਾ, ਉਹ ਆਪਾਂ ਘਰੇ ਤਿਆਰ ਕਰਨੇ ਆ। ਤੇ ਇਹਦੇ ਵਾਸਤੇ ਆਪਾਂ ਲੈਨੇ ਆ ਜੀ ਮੈਦਾ। ਜਿੰਨੇ ਕੁ ਤੁਸੀਂ ਨਮਕਪਾਰੇ ਬਣਾਣੇ, ਉਸ ਹਿਸਾਬ ਨਾਲ ਤੁਸੀਂ ਮੈਦਾ ਜਿਹੜਾ ਲੈ ਸਕਦੇ ਆ। ਤੇ ਆਪਾਂ ਇੱਕ ਕੌਲੀ ਜਿਹੜੀ ਆ ਮੈਦੇ ਦੀ, ਉਹਦੇ ਆਪਾਂ ਨਮਕਪਾਰੇ ਜਿਹੜੇ ਬਣਾਉਣੇ। ਇਹਨੂੰ ਆਪਾਂ ਛਾਣ ਲੈਂਦੇ ਆ ਤੇ ਛਾਣ ਕੇ ਸਾਫ਼ ਹੋ ਜਾਊਗਾ। ਤੇ 2 ਚਮਚ ਇਹਦੇ ਉੱਪਰ ਵਾ ਮੈਦਾ ਇੱਕ ਕੌਲੀ ਦੇ, ਤੇ ਉਹ ਆਪਾਂ ਜਿਹੜਾ ਆ ਅਲੱਗ ਕੱਢ ਲੈਣਾ। ਪਹਿਲਾਂ ਛਾਣ ਲੈਂਦੇ ਇਕੱਠਾ ਹੀ, 2 ਚਮਚ ਜਿਹੜਾ ਫਾਲਤੂ ਉਹ ਆਪਾਂ ਅਲੱਗ ਕੱਢ ਲੈਣਾ, ਉਹ ਵੀ ਆਪਾਂ ਨੂੰ ਚਾਹੀਦਾ ਆ। ਵੀਡੀਓ ਨੂੰ ਐਂਡ ਤੱਕ ਦੇਖਿਓ, ਸਕਿਪ ਨਾ ਕਰਿਓ। ਬਹੁਤ ਹੀ ਸੌਖਾ ਤਰੀਕਾ ਆ, ਬਹੁਤ ਹੀ ਟੇਸਟੀ ਬਣੂਗੇ, ਕ੍ਰਿਸਪੀ ਕੁਰਕੁਰੇ ਜਿਹੜੇ ਨਮਕਪਾਰੇ ਬਣ ਕੇ ਤਿਆਰ ਹੋਣਗੇ। ਤੇ ਜਿਹੜੇ 2 ਚਮਚ ਵੱਧ ਸੀਗੇ ਨੇ, ਉਹ ਆਪਾਂ ਜਿਹੜਾ ਆ ਵੱਖਰਾ ਕੱਢ ਲਿਆ ਮੈਦਾ। ਨਮਕ ਪਾ ਦਿੱਤਾ ਟੇਸਟ ਅਨੁਸਾਰ, ਕਾਲੀ ਮਿਰਚ ਤੇ ਇਹ ਬੇਕਿੰਗ ਪਾਊਡਰ ਪਾਇਆ, ਅਜਵੈਣ ਪਾ ਦਿੰਨੇ ਆ ਮਸਲ ਕੇ ਹੱਥ ਤੇ। ਤੇ ਬੇਕਿੰਗ ਪਾਊਡਰ ਦੇ ਨਾਲ ਜਿਹੜੇ ਫੁੱਲ ਜਾਂਦੇ ਆ ਨਮਕਪਾਰੇ। ਤੇ ਇਹ ਆਪਾਂ ਜੀ ਦੇਸੀ ਘਿਓ ਪਾਇਆ, ਤੇਲ ਨਹੀਂ ਮੈਂ ਪਾਇਆ। ਤੇ ਆਪਾਂ ਘਰੇ ਖਾਣੇ ਆ, ਤੇ ਆਪਾਂ ਜਿਹੜਾ ਆ ਦੇਸੀ ਘਿਓ ਪਾ ਦਿੱਤਾ ਇਹਦੇ ਵਿੱਚ ਮੋਇਨ ਵਾਸਤੇ। ਤੇਲ ਵੀ ਪਾ ਸਕਦੇ ਆ, ਤੇ ਆਪਾਂ ਘਿਓ ਪਾ ਦਿੱਤਾ। ਹੁਣ ਇਹਨੂੰ ਚੰਗੀ ਤਰ੍ਹਾਂ ਜਿਹੜਾ ਆਪਾਂ ਨੂੰ ਪਤਾ ਹੀ ਹੈ ਮੋਇਨ ਜਦੋਂ ਪਾਉਣੇ, ਜ਼ਿਆਦਾ ਵੀ ਨਹੀਂ ਪਾਉਣਾ, ਬਿਲਕੁਲ ਥੋੜਾ ਪਾਇਆ ਮੈਂ ਦੇਖੋ। ਤੇ ਇਹਨੂੰ ਇਦਾਂ ਮਿਕਸ ਕਰ ਲੈਣੀ ਹੱਥਾਂ ਦੇ ਨਾਲ, ਜਿੱਦਾਂ ਆਪਾਂ ਮਟਰੀ ਬਣਾਉਣ ਲਈ ਕਰਦੇ ਆ ਨਾ, ਤੇ ਉਦਾਂ ਇਹਨੂੰ ਆਪਾਂ ਪਹਿਲਾਂ ਆ ਬਿਲਕੁਲ ਘੱਟ ਪਾਇਆ ਮੈਂ ਤੇ ਮਿਕਸ ਕਰ ਲਿਆ। ਤੇ ਹੁਣ ਆਪਾਂ ਇਹਨੂੰ ਜਿਹੜਾ ਆ ਥੋੜਾ ਥੋੜਾ ਪਾਣੀ ਪਾ ਕੇ, ਨਾ ਬਹੁਤਾ ਸਖਤ ਗੁੰਨਣਾ ਤੇ ਨਾ ਹੀ ਬਹੁਤਾ ਨਰਮ ਗੁੰਨਣਾ ਆ, ਮਸਲ ਕੇ ਇਹਨੂੰ ਐਨ ਵਧੀਆ ਤਰੀਕੇ ਦੇ ਨਾਲ ਗੁੰਨ ਲੈਣਾ ਆ ਤੇ ਡੋ ਇਹਦਾ ਤਿਆਰ ਕਰ ਲੈਣਾ ਹੈ ਜੀ ਆਪਾਂ। ਤੇ ਜ਼ਿਆਦਾ ਪਾਣੀ ਪਹਿਲਾਂ ਨਹੀਂ ਪਾਉਣਾ ਹੈਗਾ, ਥੋੜੇ ਜਿਹਾ ਪਾਣੀ ਪਾ ਕੇ ਸੁੱਕਾ ਆਟਾ ਰਲਾ ਰਲਾ ਕੇ ਆਪਾਂ ਜਿਹੜਾ ਆ ਤੇ ਇਹਨੂੰ ਮੈਦੇ ਨੂੰ ਜਿਹੜਾ ਆਪਾਂ ਕਰਦੇ ਆ ਜੀ ਤਿਆਰ। ਤੇ ਵੀਡੀਓ ਤੁਹਾਨੂੰ ਪਤਾ ਹੀ ਅਸੀਂ ਬਿਲਕੁਲ ਆਸਾਨ ਜਿਹੇ ਤਰੀਕੇ ਨਾਲ ਬਣਾਉਂਦੇ ਹੁੰਦੇ, ਛੋਟੀ ਰੱਖ ਕੇ ਬਣਾਉਂਦੇ ਹੁੰਦੇ ਆ। ਵੀਡੀਓ ਚੰਗੀ ਲੱਗਦੀ ਹੁੰਦੀ ਤਾਂ ਪਲੀਜ਼ ਇਹਨੂੰ ਲਾਈਕ ਕਰ ਲਿਆ ਕਰੋ ਜੀ, ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਕਿੱਦਾਂ ਦੀ ਵੀਡੀਓ ਸਾਡੀ ਲੱਗਦੀ ਆ ਤੇ ਕਿਹੋ ਜਿਹੀਆਂ ਰੈਸਪੀਆਂ ਸਾਡੀਆਂ ਲੱਗਦੀਆਂ ਤੁਹਾਨੂੰ। ਤੇ ਨਵੇਂ ਵਿਊਅਰ ਜਿਹੜੇ ਜੁੜਦੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ, ਤੁਹਾਡੀ ਸਪੋਰਟ ਦੀ ਲੋੜ ਆ ਮੈਨੂੰ। ਤੇ ਮੈਂ ਦੇਖੋ ਇਦਾਂ ਹੱਥਾਂ ਦੇ ਨਾਲ ਐਨ ਮਸਲ ਮਸਲ ਕੇ ਜਿਹੜਾ ਆ ਆਪਣਾ ਡੋ ਤਿਆਰ ਕਰ ਲਿਆ ਆ। ਤੇ ਹੁਣ ਇਹਨੂੰ ਆਪਾਂ ਢੱਕ ਦਿੰਨੇ ਆ, ਤੇ ਜੇ ਨੰਗਾ ਰੱਖਾਂਗੇ ਤਾਂ ਸੁੱਕ ਜਾਊਗਾ। ਹੁਣ ਜਿਹੜਾ ਆਪਾਂ ਵੱਖਰਾ ਮੈਦਾ ਕੱਢਿਆ ਸੀ, ਉਹ 'ਚ ਵੀ ਮੈਂ ਘਿਓ ਪਾਇਆ ਤੇ ਪਾ ਕੇ ਇਹਨੂੰ ਆਪਾਂ ਜਿਹੜਾ ਆ ਇਹਦਾ ਪੇਸਟ ਤਿਆਰ ਕਰਨਾ ਇਦਾਂ ਦਾ, ਠੀਕ ਹੈ ਜੀ। ਜਿੰਨਾ ਤੇਲ ਘਿਓ ਦੀ ਇਹਨੂੰ ਜ਼ਰੂਰਤ ਉਨਾ ਕੁ ਪਾ ਕੇ ਇਸ ਤਰ੍ਹਾਂ ਦਾ ਪੇਸਟ ਆਪਾਂ ਇਹਦਾ ਬਣਾਉਣਾ ਆ। ਤੇ ਹੁਣ ਮੈਂ ਤਾਂ ਵੈਸੇ ਸੈਲਫ ਤੇ ਬਣਾਉਂਦੀ ਨਹੀਂ ਰੋਟੀ, ਤੇ ਪਰ ਹੁਣ ਆਪਾਂ ਨੂੰ ਲੋੜ ਆ ਆਪਾਂ ਜਿਹੜੀ ਆ ਕਿ ਵੱਡੀ ਰੋਟੀ ਆਪਣੀ ਬਣਨੀ ਆ, ਚਕਲੇ ਤੇ ਬਣਨੀ ਨਹੀਂ ਹੈਗੀ। ਪਹਿਲਾਂ ਚੰਗੀ ਤਰ੍ਹਾਂ ਸੈਲਫ ਨੂੰ ਗਿੱਲੇ ਕੱਪੜੇ ਨਾਲ ਸਾਫ਼ ਕੀਤਾ, ਸੁੱਕੇ ਨਾਲ ਕਰ ਲਿਆ। ਤੇ ਹੁਣ ਆਪਾਂ ਜਿਹੜੇ ਇਹਦੇ 4 ਪੀਸ ਕਰ ਲਏ, ਚਾਰ ਚਾਰ ਮੈਂ ਪੇੜੇ ਇਹਦੇ ਬਣਾ ਲਏ ਆ। ਤੇ ਇਹ ਪੇੜੇ ਬਣਾ ਕੇ ਆਪਾਂ ਜਿਹੜੇ 3 ਪੇੜੇ ਢੱਕ ਦਿੰਨੇ ਆ। ਅੱਜ ਕੱਲ ਗਰਮੀ ਦਾ ਮੌਸਮ, ਇੱਕਦਮ ਖੁਸ਼ਕ ਹੋ ਜਾਂਦਾ ਆਟਾ। ਤੇ ਇੱਕ ਪੇੜਾ ਆਪਾਂ ਲੈ ਲਿਆ, ਇਹਨੂੰ ਪਹਿਲਾਂ ਹੱਥਾਂ ਨਾਲ ਥੋੜਾ ਜਿਹਾ ਦਬਾ ਲੈਂਦੇ ਆ, ਕਿਉਂਕਿ ਮੈਦਾ ਹੈ, ਤੁਹਾਨੂੰ ਪਤਾ ਹੀ ਹੈ, ਇਕੱਠਾ ਹੁੰਦਾ ਰਹਿੰਦਾ ਇੱਕਦਮ ਹੀ।
ਤੇ ਇਸ ਕਰਕੇ ਇਹਨੂੰ ਪਹਿਲਾਂ ਹੱਥ ਨਾਲ ਤਾਂ ਫੈਲਾ ਲੈਂਦੇ ਆ ਥੋੜਾ ਜਿਹਾ ਤੇ ਫਿਰ ਇਹਨੂੰ ਆਪਾਂ ਵੇਲ ਲੈਂਦੇ ਆ। ਤੇ ਆਪਾਂ ਇਹਦੀਆਂ ਜਿਹੜੀਆਂ ਚਾਰੇ ਰੋਟੀਆਂ ਆ ਤੇ ਪਹਿਲਾਂ ਵੇਲ ਕੇ ਤਿਆਰ ਕਰ ਲੈਣੀਆਂ। ਬਹੁਤ ਆਸਾਨ ਤਰੀਕਾ ਆ, ਬਾਹਰੋਂ ਲਿਆ ਕੇ ਖਾਣ ਦੇ ਨਾਲੋਂ ਜੇ ਕੋਸ਼ਿਸ਼ ਕਰਿਆ ਕਰੋ ਕਿ ਆਪਣੇ ਘਰੇ ਬਣਾ ਕੇ ਹਰ ਇੱਕ ਚੀਜ਼ ਖਾਇਆ ਕਰੋ, ਜਿਹੋ ਜਿਹੀ ਵੀ ਬਣਦੀ ਹੈ। ਦੇਖੋ, ਇਸ ਤਰ੍ਹਾਂ ਦੀਆਂ ਰੋਟੀਆਂ ਨਾ ਬਹੁਤੀਆਂ ਪਤਲੀਆਂ ਕਰਨੀਆਂ, ਨਾ ਬਹੁਤੀਆਂ ਮੋਟੀਆਂ ਕਰਨੀਆਂ। ਚਾਰੇ ਰੋਟੀਆਂ ਆਪਾਂ ਜਿਹੜੀਆਂ ਵੇਲ ਲਈਆਂ, ਉਹ ਤਿੰਨ ਮੈਂ ਉਹਦੇ ਵਿੱਚ ਰੱਖ ਦਿੱਤੀਆਂ, ਇੱਕ ਆਪਣੀ ਜਿਹੜੀ ਆ ਸੈਲਫ ਤੇ ਪਈ ਆ। ਤੇ ਹੁਣ ਆਪਾਂ ਇਹਦੇ ਉੱਤੇ ਜਿਹੜਾ ਆਪਾਂ ਪੇਸਟ ਬਣਾਇਆ ਸੀ ਨਾ ਮੈਦੇ ਤੇ ਘਿਓ ਦਾ, ਤੁਸੀਂ ਜ਼ਰੂਰੀ ਨਹੀਂ ਘਿਓ ਪਾਉਣਾ ਆ, ਤੇਲ ਪਾਉਣਾ ਤਾਂ ਤੇਲ ਪਾ ਸਕਦੇ ਆ। ਤੇ ਇਹਨੂੰ ਐਦਾਂ ਚੰਗੀ ਤਰ੍ਹਾਂ ਪੂਰੀ ਰੋਟੀ ਦੇ ਉੱਤੇ ਫਿਲ ਕਰ ਦੇਣਾ। ਚੌਹਾਂ ਰੋਟੀਆਂ ਨੂੰ ਆਪਾਂ ਐਸੇ ਤਰ੍ਹਾਂ ਰੱਖ ਰੱਖ ਕੇ, ਇੱਕ ਰੋਟੀ ਰੱਖ ਦੇਣੀ, ਉਹਦੇ ਉੱਤੇ ਪੇਸਟ ਲਾ ਦੇਣਾ, ਦੂਜੀ ਰੱਖ ਦੇਣੀ, ਉੱਤੇ ਫੇਰ ਪੇਸਟ ਲਾ ਦੇਣਾ। ਚਾਰੇ ਰੋਟੀਆਂ ਆਪਾਂ ਇਸ ਤਰ੍ਹਾਂ ਰੱਖ ਲੈਣੀਆਂ, ਠੀਕ ਆ ਜੀ। ਇਹ ਦੇਖੋ, ਰੋਟੀ ਜਿਹੜੀ ਆ ਮੈਦਾ ਇੱਕਦਮ ਇਕੱਠਾ ਜਿਹਾ ਹੁੰਦਾ ਰਹਿੰਦਾ ਆ। ਤੇ ਵੀਡੀਓ ਮੈਂ ਛੋਟੀ ਰੱਖਣ ਕਰਕੇ ਥੋੜੀ ਜਿਹੀ ਫਾਸਟ ਕਰ ਦਿੰਨੀ ਆ, ਨਹੀਂ ਤਾਂ ਵੀਡੀਓ ਬਹੁਤ ਲੰਬੀ ਹੋ ਜਾਂਦੀ ਆ। ਤੇ ਚਾਰੇ ਰੋਟੀਆਂ ਇਦਾਂ ਹੀ ਆਪਾਂ ਜਿਹੜੀਆਂ ਤਿਆਰ ਕਰ ਲੈਣੀਆਂ ਪਹਿਲਾਂ, ਤੇ ਫਿਰ ਇਹਨੂੰ ਆਪਾਂ ਹੱਥ ਦੇ ਨਾਲ ਥੋੜਾ ਜਿਹਾ ਇਦਾਂ ਦਬਾ ਕੇ ਤੇ ਫਿਰ ਇਹਨੂੰ ਆਪਾਂ ਵੇਲ ਲੈਂਦੇ ਆ। ਵੇਲਣਾ ਆਪਾਂ ਤੁਸੀਂ ਗੋਲ ਵੇਲਣੀ ਗੋਲ ਵੇਲ ਲਓ, ਤੇ ਮੈਂ ਥੋੜੀ ਇਹਨੂੰ ਲੰਬਾਈ 'ਚ ਵੇਲੂੰਗੀ। ਜੇ ਲੰਬਾਈ 'ਚ ਵੇਲਾਂਗੇ ਤਾਂ ਫਿਰ ਇਹਦਾ ਜਿਹੜਾ ਵੇਸਟ ਪਾਰਟ ਘੱਟ ਨਿਕਲਦਾ ਆ, ਤੇ ਨਹੀਂ ਜੇ ਆਪਾਂ ਗੋਲ ਵੇਲਦੇ ਆ ਨਾ, ਫਿਰ ਉਹ ਸਾਈਡਾਂ ਕਾਫੀ ਲਾਉਣੀਆਂ ਪੈਂਦੀਆਂ ਆ ਜਦੋਂ ਆਪਾਂ ਚੌਰਸ ਪੀਸ ਕੱਢਣੇ ਹੁੰਦੇ ਆ। ਇਸ ਕਰਕੇ ਮੈਂ ਤਾਂ ਇਹਨੂੰ ਲੰਬਾ ਜਿਹਾ ਇੱਦਾਂ ਵੇਲ ਲਵਾਂਗੀ ਤਾਂ ਥੋੜਾ ਵੇਸਟ ਪਾਰਟ ਇਹਦਾ ਥੋੜਾ ਨਿਕਲੂਗਾ। ਠੀਕ ਆ ਜੀ, ਤੁਸੀਂ ਜਿੱਦਾਂ ਦੀ ਪਸੰਦ ਕਰਦੇ ਆ ਉਦਾਂ ਦੀ ਤੁਸੀਂ ਵੇਲ ਲਓ। ਦੇਖੋ, ਮੈਂ ਇੱਦਾਂ ਲੰਬੇ ਜਿਹੇ ਵੇਲ ਲਿਆ ਚਾਰੇ ਰੋਟੀਆਂ ਇਕੱਠੀਆਂ ਕਰਕੇ ਤੇ ਇੰਨੀ ਕੁ ਮੋਟੀ ਇਹਨੂੰ ਰੱਖਿਆ ਆਪਾਂ। ਹੁਣ ਇਹਦੀਆਂ ਸਾਈਡਾਂ ਥੋੜ੍ਹ ਥੋੜ੍ਹੀਆਂ ਆਪਾਂ ਲਾ ਦਿੰਨੇ ਆ ਇਦਾਂ, ਤੇ ਗੋਲ ਕਰਾਂਗੇ ਤਾਂ ਕਾਫੀ ਲਾਉਣੀਆਂ ਪੈਣੀਆਂ ਆ। ਤੇ ਬਾਕੀ ਇਹਦੇ ਆਪਾਂ ਕੱਟ ਲੈਂਦੇ ਆ ਪੀਸ। ਤੇਲ ਆਪਾਂ ਜਿਹੜਾ ਮੀਡੀਅਮ ਸੇਕ ਦੇ ਉੱਤੇ ਗਰਮ ਪਹਿਲਾਂ ਹੀ ਰੱਖਿਆ ਆ। ਤੇ ਪੀਸ ਤੁਸੀਂ ਆਪਣੇ ਹਿਸਾਬ ਨਾਲ ਕੱਟ ਲਓ, ਗੋਲ ਵੀ ਕੱਢ ਸਕਦੇ ਆ, ਇਸ ਤਰ੍ਹਾਂ ਚੌਰਸ ਵੀ ਕੱਢ ਸਕਦੇ ਆ। ਤੇ ਆਪਾਂ ਇਦਾਂ ਦੇ ਚੌਰਸ ਜਿਹੜੇ ਪੀਸ ਕੱਢ ਲਏ ਆ, ਠੀਕ ਆ ਜੀ। ਇਹ ਤੋਂ ਬਾਅਦ ਆਪਾਂ ਜਿਹੜਾ ਇੱਕ ਇੱਕ ਪੀਸ ਚੱਕੀ ਜਾਣਾ, ਇਹਨੂੰ ਤਾਂ ਦੋਹਰਾ ਕਰਕੇ ਦਬਾ ਦੇਣਾ। ਤੇ ਇਸ ਤਰ੍ਹਾਂ ਆਪਾਂ ਸਾਰੇ ਪੀਸ ਜਿਹੜੇ ਤਿਆਰ ਕਰ ਲੈਣੇ, ਵਿੱਚ ਮੈਂ ਇਦਾਂ ਵੀ ਰੱਖੂੰਗੀ। ਤੇ ਹੁਣ ਆਪਾਂ ਜਿਹੜੇ ਪੀਸ ਇਦਾਂ ਤਿਆਰ ਕੀਤੇ ਨਾ, ਉਹਨਾਂ ਨੂੰ ਆਪਾਂ ਪਾ ਦਿੰਨੇ ਵਿੱਚ। ਆਪਾਂ ਸਿੱਧੇ ਵੀ ਰੱਖ ਲਏ ਆ ਚੌਰਸ ਪੀਸ ਇਦਾਂ ਹੀ, ਤੇ ਉਹ ਵੀ ਆਪਾਂ ਇਦਾਂ ਹੀ ਆ ਦੇਖੋ ਵਿੱਚ ਮੈਂ ਇਦਾਂ ਰੱਖ ਲਏ ਆ, ਇਹਨਾਂ ਨੂੰ ਵੀ ਇਦਾਂ ਥੋੜੇ ਜਿਹੇ ਰੱਖ ਕੇ ਪਾ ਲਾਂਗੇ, ਬਾਕੀ ਆਪਾਂ ਉੱਦਾਂ ਹੀ ਫੋਲਡ ਕਰ ਲੈਣੇ। ਮੀਡੀਅਮ ਸੇਕ ਤੇ ਇਹਨੂੰ ਪਕਾਉਣਾ ਆ ਤੇ ਆਪਣੇ ਆਪ ਇਹਦੀਆਂ ਪਰਤਾਂ ਜਿਹੜੀਆਂ ਖੁੱਲ ਜਾਣੀਆਂ ਤੇ ਉੱਪਰ ਆ ਜਾਣੀਆਂ, ਇਹ ਨਮਕਪਾਰੇ ਜਿਹੜੇ ਆਪਣੇ ਉੱਪਰ ਆ ਜਾਣੇ ਇਹ। ਤੇ ਦੇਖੋ ਜੀ, ਇਸ ਤਰ੍ਹਾਂ ਇਹਨੂੰ ਪਲਟ ਦੇਣਾ ਹੈ ਤੇ ਗੋਲਡਨ ਕਰਕੇ ਘੱਟ ਸੇਕ ਤੇ ਇਹਨੂੰ ਮੀਡੀਅਮ ਤੇ ਪਕਾਉਣਾ। ਫੁੱਲ ਸੇਕ ਤੇ ਪਕਾਉਂਗੇ ਤਾਂ ਵਿੱਚੋਂ ਕੱਚੇ ਰਹਿ ਜਾਣਗੇ, ਕਿਉਂਕਿ ਇਹਦੀਆਂ ਡਬਲ ਫੋਲਡ ਕਰਕੇ 8 ਤਹਿਆਂ ਬਣ ਜਾਂਦੀਆਂ। 8 ਤਹਿਆਂ ਵਿੱਚੋਂ ਚੰਗੀ ਤਰ੍ਹਾਂ ਸਿੱਕਣੀਆਂ ਚਾਹੀਦੀਆਂ ਆ। ਜੇ ਆਪਾਂ ਸੇਕ ਨੂੰ ਜ਼ਿਆਦਾ ਕਰ ਲਾਂਗੇ ਤਾਂ ਵਿੱਚੋਂ ਇਹ ਕੱਚੇ ਰਹਿ ਜਾਊਗੇ, ਠੀਕ ਆ ਜੀ। ਦੇਖੋ, ਪਹਿਲਾਂ ਜਿਹੜਾ ਆਪਾਂ ਪਾਤੇ ਸੀ ਉਹ ਆਪਾਂ ਕ੍ਰਿਸਪੀ ਹੋ ਗਏ, ਆਪਾਂ ਕੱਢ ਲਿਆ। ਮੀਡੀਅਮ ਸੇਕ ਤੇ ਮੈਂ ਬਣਾਏ, ਬਾਰ-ਬਾਰ ਰਿਕੁਐਸਟ ਕਰਦੀ, ਮੀਡੀਅਮ ਸੇਕ ਤੇ ਬਣਾਉਣੇ, ਫੁੱਲ ਤੇ ਨਹੀਂ ਬਣਾਉਣੇ, ਵਿੱਚੋਂ ਕੱਚੇ ਰਹਿ ਜਾਣੇ ਆ ਨਹੀਂ ਤਾਂ ਉਹ। ਤੇ ਹੁਣ ਆਪਾਂ ਬਾਕੀ ਰਹਿੰਦੇ ਜਿਹੜੇ ਉਹ ਵੀ ਐਸੇ ਤਰ੍ਹਾਂ ਸਾਰੇ ਥੋੜ੍ਹੇ ਥੋੜ੍ਹੇ ਪਾ ਕੇ ਆਪਾਂ ਬਣਾ ਲੈਣੇ ਆ। ਜਿੰਨੇ ਕੁ ਕੜਾਹੀ 'ਚ ਪੈਂਦੇ ਆ ਉਨੇ ਕੁ ਆਪਾਂ ਪਾ ਪਾ ਕੇ ਉਹ ਬਣਾ ਕੇ ਤਿਆਰ ਕਰ ਲੈਣੇ ਆ।
ਇਹਨਾਂ ਨੂੰ ਵੀ ਆਪਾਂ ਉਸੇ ਤਰ੍ਹਾਂ ਗੋਲਡਨ ਕਰਕੇ ਕੱਢ ਲੈਣਾ ਆ ਤੇ ਸਾਰੇ ਆਪਾਂ ਇੱਦਾਂ ਤਿਆਰ ਕਰ ਲੈਣੇ ਆ। ਤੇ ਜ਼ਰੂਰ ਟਰਾਈ ਕਰਿਓ। ਦੇਖੋ, ਸੇਕ ਲੱਗਿਆ ਨਾ, ਆਪਣੇ ਆਪ ਇਹਨਾਂ ਦੀਆਂ ਪਰਤਾਂ ਖੁੱਲ੍ਹਦੀਆਂ, ਉੱਪਰ ਆ ਜਾਂਦੇ ਆ। ਠੀਕ ਆ ਜੀ। ਤੇ ਹੁਣ ਇਹਨਾਂ ਨੂੰ ਆਪਾਂ ਇੱਦਾਂ ਹਿਲਾ ਦਿੰਨੇ ਆ ਇੱਕ ਵਾਰੀ, ਤੇ ਫਿਰ ਇਹਨਾਂ ਨੂੰ ਇੱਕ ਦੋ ਵਾਰੀ ਇੱਦਾਂ ਹਿਲਾ ਕੇ ਗੋਲਡਨ ਕਰਕੇ ਤੇ ਇਹਨਾਂ ਨੂੰ ਆਪਾਂ ਕੱਢ ਲੈਣਾ। ਸਾਰੇ ਆਪਾਂ ਨਮਕਪਾਰੇ ਇਸੇ ਤਰ੍ਹਾਂ ਤਿਆਰ ਕਰ ਲੈਣੇ ਆ ਜੀ। ਪਲੀਜ਼ ਵੀਡੀਓ ਚੰਗੀ ਲੱਗਦੀ ਹੁੰਦੀ ਤੇ ਇਹਨੂੰ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ, ਸਪੋਰਟ ਜ਼ਰੂਰ ਕਰਿਆ ਕਰੋ ਮੇਰੇ ਚੈਨਲ ਨੂੰ। ਨਵੇਂ ਵੀਵਰ ਜਿਹੜੇ ਜੁੜਦੇ, ਚੈਨਲ ਨੂੰ ਸਬਸਕ੍ਰਾਈਬ ਕਰੋ। ਵੀਡੀਓ ਆਪਾਂ ਬਿਲਕੁਲ ਆਸਾਨ ਆਸਾਨ ਤਰੀਕੇ ਨਾਲ ਬਣਾਉਂਦੇ ਹੁੰਦੇ ਆ, ਹਰ ਇੱਕ ਰੈਸਪੀ ਬਿਲਕੁਲ ਆਸਾਨ ਤਰੀਕੇ ਨਾਲ ਬਣਾਉਂਦੇ ਹੁੰਦੇ ਆ ਜੀ। ਦੇਖੋ, ਸਾਰੇ ਨਮਕਪਾਰੇ ਆਪਾਂ ਤਿਆਰ ਕਰ ਲਏ, ਲਾਸਟ ਵਾਲੇ ਵੀ ਕੱਢ ਲਏ ਆ। ਤੇ ਮੈਂ ਹੁਣ ਤੁਹਾਨੂੰ ਇੱਕ ਪਲੇਟ 'ਚ ਪਹਿਲਾਂ ਇਹਨਾਂ ਨੂੰ ਪਾਉਣੀ, ਫਿਰ ਮੈਂ ਤੋੜ ਕੇ ਵੀ ਦਿਖਾਉਣੀ ਆ ਕਿ ਕਿੰਨੇ ਕ੍ਰਿਸਪੀ ਇਹ ਬਣ ਕੇ ਤਿਆਰ ਹੋਏ ਆ। ਦੇਖੋ, ਬਿਲਕੁਲ ਕ੍ਰਿਸਪੀ ਬਣੇ ਆ। ਬਣਾਇਓ ਤੇ ਖਾਇਓ, ਕਮੈਂਟ ਕਰਕੇ ਦੱਸਿਓ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਪੋਰਟ ਕਰੋ ਜੀ ਮੇਰੇ ਚੈਨਲ ਨੂੰ।